ਬੇ ਤੂੰ ਐਕਸ਼ਨ ਨਾ ਮਾਰ ਬੇ।
ਬੀਬੀਏ।
ਹਾਂ।
ਜਾ ਮੇਰੀ ਪੇਟੀ ਚੋਂ ਤੋਪ ਕੱਢ ਕੇ ਲੈ ਕੇ ਆ, ਅੱਜ ਮੈਂ ਪਿੰਡ ਫੂਕੂ ਸਾਰਾ, ਮੇਰੇ ਬਾਪੂ ਦੀ ਬੇਇੱਜ਼ਤੀ ਕੀਤੀ ਉਹਨਾਂ ਨੇ।
ਜੇ ਕੋਈ ਤੁਹਾਨੂੰ ਲੱਗਦਾ ਨਾ ਤੁਹਾਡੀ ਗੱਲਬਾਤ ਹੈਗੀ ਹੈ ਤਾਂ ਤੁਸੀਂ ਮੇਰੇ ਘਰੇ ਚੱਲੋ, ਮੇਰੀ ਭਾਬੀ ਜੀ ਨੂੰ ਮਨਾ ਲੂੰਗਾ ਮੈਂ, ਮੇਰਾ ਭਤੀਜਾ ਹੀ ਹੈ ਸਕਾ ਉਹ।
ਨਹੀਂ ਨਹੀਂ ਲਾਡੀ, ਗੱਲ ਤਾਂ ਵਧੂ ਹੁਣ, ਜਿਵੇਂ ਮਰਜ਼ੀ ਕਰ ਲਾ, ਇੱਕ ਦਾ ਨੁਕਸਾਨ ਤਾਂ ਹੋਊਗਾ, ਜਾਂ ਸਾਡਾ ਜਾਂ ਤੁਹਾਡਾ।
ਕਿਉਂ ਯਾਰ?
ਆ ਜਾ।
ਚਾਚਾ ਯਾਰ ਦੇਖ ਲੈ ਯਾਰ।
ਆ ਤੈਨੂੰ ਮੈਂ ਦੱਸਦਾ ਤੈਨੂੰ।
ਚਾਚਾ ਨਹੀਂ ਮੇਰਾ ਯਾਰ।
ਭਾਬੀ ਜੀ, ਭਾਬੀ ਜੀ,
ਚਾਚਾ ਨਹੀਂ ਯਾਰ ਮੇਰਾ। ਉਹ ਚਾਚਾ ਨਹੀਂ ਮੇਰਾ।
ਆਹ ਦੇਖ ਲਓ, ਆ ਜਾਓ।
ਕੀ ਹੋ ਗਿਆ ਜੀ?
ਆਇਆ ਮੈਂ ਸਮਝਾਦਾ, ਆ ਜਾਓ, ਆ ਜਾਓ, ਆ ਜਾਓ।
ਚਾਚਾ ਨਹੀਂ ਮੇਰਾ ਯਾਰ।
ਆਹ ਵੇਖ ਲੈ ਤੇਰੇ ਲਾਡਲੇ ਨੇ ਕੀ ਕਰਤੂਤ ਖੰਡਿਆਈ ਐ। ਆ ਕਰਤਾ।
ਇਹੀ ਜਿਹਾ ਕੀ ਕਰਤਾ?
ਮੈਨੂੰ ਤਾਂ ਬਹੁਤ ਵੱਡਾ ਵਿਸ਼ਵਾਸ ਸੀ ਇਹਦੇ ਤੇ ਵੀ ਚੱਲ ਜਾ ਕੇ ਆਪਣਾ ਖੂਨ ਹੈ, ਕੋਈ ਗੱਲ ਨਹੀਂ, ਹਨਾ।
ਆਪਣੇ ਦਾ ਕੀ ਮਤਲਬ ਹੈ ਜੀ?
ਆਪਣੇ ਦਾ ਉੱਥੇ ਖੇਤ ਬੈਠਾ ਸੀ, ਮੈਂ ਤਾਂ ਗਿਆ ਸੀ ਸਬਜ਼ੀ ਲੈਣ।
ਮੈਨੂੰ ਨਹੀਂ ਲੱਗਦਾ ਵੀ ਸਾਡੇ ਮੁੰਡੇ ਨੇ ਕੋਈ ਇਹੋ ਜਿਹੀ ਗੱਲ ਕੀਤੀ ਹੋਊਗੀ, ਤੁਸੀਂ ਤਾਂ ਗਲ ਪੈਣ ਵਾਲਾ ਕੰਮ ਰੱਖਿਆ।
ਮੈਨੂੰ ਤਾਂ ਆਪ ਨਹੀਂ ਸੀ ਯਕੀਨ, ਮੈਂ ਤਾਂ ਆਪ।
ਹੋਰ ਬੇਬੇ, ਮੈਂ ਇੱਧਰ ਬਾਹਰੋਂ
ਚੁੱਪ ਕਰ, ਕੰਨ ਤੇ ਮਾਰੂ।
ਤੁਸੀਂ ਜ਼ਿਆਦਾ ਨਾ ਚੜਿਆ ਕਰੋ ਜੀ ਸਾਡੇ ਮੁੰਡੇ ਤੇ। ਤੁਹਾਡਾ ਮੁੰਡਾ ਹੈਗਾ ਜੱਬਲ ਤਾਂ ਹੀ ਸਾਡਾ ਮੁੰਡਾ ਹੈਗਾ ਪੜ੍ਹਿਆ ਲਿਖਿਆ, ਤਾਂ ਕਰਕੇ ਤੁਸੀਂ ਗਲ ਪੈਂਦੇ ਹੋ ਸਾਡੇ ਮੁੰਡੇ ਤੇ ਹਰੇਕ ਗੱਲ ਤੇ।
ਮੈਨੂੰ ਤਾਂ ਆਪ ਯਕੀਨ ਸੀਗਾ ਪੂਰਾ ਫੁੱਲ ਇਹਦੇ ਤੇ। ਮੈਂ ਤਾਂ ਘਰੇ ਲੜਦਾ ਰਿਹਾ ਤੇ ਇਹਦੀ ਖਾਤਰ ਵੀ ਹਾਂ ਇਹ ਜਿਹਾ ਹੈ ਨਹੀਂਗਾ ਇਹ, ਵੀ ਸਾਡੇ ਵਾਲੇ ਹੀ ਆ ਇਹ ਜਿਹਾ।
ਪਰ ਹੁਣ ਕਿਉਂ ਗੱਲਾਂ ਬਣਾ ਬਣਾ ਕੇ ਆਉਂਦੇ ਹੋ ਤੁਸੀਂ ਸਾਡੇ ਘਰੇ?
ਗੱਲਾਂ ਨਹੀਂ ਬਣਾਉਂਦਾ, ਗੱਲਾਂ ਨਹੀਂ ਬਣਾਉਂਦਾ, ਮੈਂ ਆਪਦੇ ਅੱਖੀਂ ਦੇਖਿਆ।
ਕੀ ਦੇਖ ਲਿਆ? ਕੀ ਬੀਬੀ ਦੇਖੀ, ਮੈਂ ਸੀਰੀ ਨਾਲ ਬੈਠਾ ਸੀ ਉਹਦੇ ਤਾਰੂ ਕੇ ਨਾਲ, ਮੈਨੂੰ ਕਹਿੰਦਾ ਕੁੜੀ ਨਾਲ ਬੈਠਾ ਕਹਿੰਦਾ।
ਤੇ ਹਜੇ ਵੀ ਨਹੀਂ ਮੰਨਦਾ, ਹਜੇ ਵੀ ਨਹੀਂ ਮੰਨਦਾ।
ਜਦੋਂ ਕੋਈ ਗੱਲ ਹੀ ਨਹੀਂ ਮੰਨੂਗਾ ਕਿਉਂ?
ਦੇਖ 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 ਕਿਵੇਂ ਦੰਦੀਆਂ ਕੱਢਦਾ ਮਗਰ ਖੜਾ।
ਮੰਮੀ ਦੇਖੀ, ਜਾਣ ਕੇ ਬਦਨਾਮ ਕਰਦਾ ਇਹ ਤੇ ਉਹਨਾਂ ਦਾ ਜੱਸਾ ਨਾ ਹੋਆ।
ਮੈਨੂੰ ਤਾਂ ਲੱਗਦਾ ਤੁਸੀਂ ਨੇ ਦੋਏ ਜੀਆਂ ਨੇ ਸਾਨੂੰ ਸਾਡੇ ਘਰੇ ਰੌਲਾ ਪਾਉਣ ਦੀ ਸਹੁੰ ਖਾ ਰੱਖੀ ਆ ਵੀ ਜਾ ਕੇ ਇਹਨਾਂ ਦੇ ਘਰੇ ਜਲੂਸ ਕੱਢੀਏ।
ਭਾਬੀ ਜੀ ਹਜੇ ਯਕੀਨ ਕਰ ਲਓ ਮਾੜਾ ਮੋਟਾ, ਜੱਦੇ ਕੋਈ ਬਾਹਲਾ ਵੱਡਾ ਕੰਮ ਕਰਤਾ ਨਾ ਉੱਦੇ ਪਤਾ ਲੱਗੂ ਤੁਹਾਨੂੰ।
ਉਹ ਤੁਸੀਂ ਆਪਦਾ ਕੰਮ ਕਰਿਆ ਕਰੋ, ਸਾਡੇ ਕੰਮ ਗੱਲਾਂ 'ਚ ਅੰਤ ਦਖਲਅੰਦਾਜ਼ੀ ਕਰਿਆ ਕਰੋ।
ਹੂੰ ਕੋਈ ਨਹੀਂ, ਕੋਈ ਨਹੀਂ, ਵਗ ਜਾਨਾ, ਵਗ ਜਾਨਾ, ਵਗ ਜਾਨਾ, ਕੋਈ ਗੱਲ ਨਹੀਂ।
ਆਹੋ, ਵਗ ਜਾਓ।
ਐ ਜੇ ਕਰਦਾ ਆਹ ਦੇਖ ਦੇਖ ਦੇਖ, ਉਹਦੇ ਬਾਂਗਰ ਦੇਖ ਲੈ ਕੀ ਕਰਤੂਤਾਂ ਕਰਦਾ।
ਹਰੇਕ ਗੱਲ 'ਚ ਸਾਡੇ ਦਖਲਅੰਦਾਜ਼ੀ ਕਰਦੇ ਰਹਿਣਾ ਬਿਨਾਂ ਮਤਲਬ ਤੋਂ।
ਕੋਈ ਗੱਲ ਨਹੀਂ, ਤੁਹਾਨੂੰ ਫੇਰ ਪਤਾ ਲੱਗੂ, ਲੱਗ ਜੂ ਪਤਾ, ਲੱਗ ਜੂ।
ਆਪਦਾ ਮੁੰਡਾ ਤਾਂ ਹੱਥਾਂ 'ਚ ਹੈ ਨਹੀਂਗਾ, ਦੂਜੇ ਦੇ ਤੇ ਮੰਜੇ ਥੱਲੇ ਆਉਣ ਲੱਗ ਜਾਂਦੇ ਨੇ ਸੋਟੀਆਂ ਫਰੇੜ।
ਸਹੀ ਗੱਲ ਆ ਬੇਬੇ, ਜਾਣ ਕੇ ਬਦਨਾਮ ਕਰਦੇ ਮੈਨੂੰ ਇਹ।
ਬਦਨਾਮ ਤਾਂ ਕਰਦੇ ਬਿਨਾਂ ਮਤਲਬ ਤੋਂ, ਕਦੇ ਇਹ ਆਪ ਆ ਜਾਂਦਾ, ਕਦੇ ਤੀਵੀਂ ਆ ਜਾਂਦੀ ਆ ਬਿਨਾਂ ਮਤਲਬ ਤੋਂ।
ਹੋਰ ਮੈਂ ਸਹੀ ਗੱਲ, ਮੈਂ ਸੱਚਾ ਸੁੱਚਾ ਬੰਦਾ ਬੇਬੇ, ਦੇਖ ਲੈ ਲੈ ਕਿੱਡਾ ਨਾ।
ਵੇ ਮੇਰੀ ਗੱਲ ਸੁਣ, ਕਿਤੇ ਕੋਈ ਕਾਂਡ ਤਾਂ ਨਹੀਂ ਕਰਿਆ ਦੁਬਾਰੇ ਫੇਰ?
ਹਾਂ ਹਾਂ,
ਜਾਂ ਤਾਂ ਤੈਨੂੰ ਐ ਸੀਗਾ ਵੀ ਤੂੰ ਗੱਲ ਨੂੰ ਸੰਭਾਲ ਲਈ,
ਸੰਭਾਲਣੀ ਗਿਆ ਸੀ ਬੇਬੇ ਗੱਲ ਫਿਰ।
ਫਿਰ ਹੁਣ ਵਿਗੜ ਕਿਵੇਂ ਗਈ?
ਉਹਦਾ ਮੈਂ ਲੈ, ਕਮਾਲ ਕਰੀ ਜਾਂਦੀ, ਤੈਨੂੰ ਆਪਦੇ ਮੁੰਡੇ ਤੇ ਯਕੀਨ ਜਕੂਨ ਹੈ ਨਹੀਂਗਾ ਭੋਰਾ ਵੀ, ਦੱਸ ਲੈ।
ਹਾਏ ਵੇ, ਮੈਨੂੰ ਤਾਂ ਪੂਰਾ ਯਕੀਨ ਨਹੀਂ ਰਿਹਾ ਹੁਣ ਤੇਰੇ ਤੇ।
ਹਾਏ ਓਏ ਰੱਬਾ, ਆਹ ਦਿਨ ਦੇਖਣ ਤੋਂ ਪਹਿਲਾਂ ਮੈਂ ਮਰ ਕਿਉਂ ਨਹੀਂ ਗਿਆ?
ਆ ਜਾ, ਡਰਾਮੇ ਨਾ ਕਰ ਡਰਾਮੇ, ਮੈਂ ਜਾਣਦੀ ਚੰਗੀ ਤਰ੍ਹਾਂ ਤੈਨੂੰ, ਇੰਨਾ ਵੀ ਨਾ ਡਰਾਮਾ ਕਰ।
ਡਰਾਮੇ ਨਹੀਂ ਕਰਦਾ ਬੀਬੀ, ਮੈਂ ਤਾਂ ਸੱਚੀ ਸੀਰੀ ਨਾਲ ਬੈਠਾ ਸੀ ਮੈਂ ਤਾਂ।
ਕੋਈ ਨਾ ਕੋਈ ਤਾਂ ਗੱਲ ਜ਼ਰੂਰ ਆ, ਇਹ ਊਂ ਨਹੀਂ ਆਉਂਦਾ ਸੀਗਾ।
ਉਹ ਯਾਰ ਕੋਈ ਗੱਲ ਨਹੀਂ ਬੇਬੇ ਯਾਰ, ਇੱਕ ਤਾਂ ਤੂੰ ਨਾ ਲੋਕਾਂ ਨੇ ਗੱਲਾਂ 'ਚ ਬਾਹਲਾ ਆਉਣੀ ਆ।
ਵੇ ਮੈਂ ਗੱਲਾਂ ਚ ਉਹ ਲੋਕਾਂ ਦੀਆਂ ਚ ਨਹੀਂ ਆਉਂਦਾ ਹੀ, ਮੈਨੂੰ ਪਤਾ ਕੋਈ ਨਾ ਕੋਈ ਗੱਲ ਹੋਊ, ਐਡੀ ਗੱਲ ਤੋਂ ਬਿਨਾਂ ਤਾਂ ਇਹ ਆਉਂਦਾ ਹੀ ਨਹੀਂ ਸੀ ਤੇਰਾ ਤਾਇਆ।
ਫਿਰ ਕੀ ਹੋਇਆ? ਮਾੜੀ ਮੋਟੀ ਨਿੱਕੀ ਮੋਟੀ ਗੱਲ ਤਾਂ ਵੱਡੇ ਵੱਡੇ ਸ਼ਹਿਰ 'ਚ ਹੁੰਦੀ ਰਹਿੰਦੀ ਆ।
ਤੈਨੂੰ ਤਾਂ ਕਿਹਾ ਸੀ ਵੀ ਗੱਲ ਸੰਭਾਲ ਲੈ, ਉਹਨਾਂ ਦੇ ਜੱਬਲ ਦੇ ਪਾ ਦੇ ਸਾਰੀ ਗੱਲ ਲਿਆ ਕੇ। ਐ ਕਿਹਾ ਸੀਗਾ ਵੀ ਉਹ ਵੀਡੀਓ ਵੂਡੀਓ ਡਿਲੀਟ ਕਰਵਾ ਦੇ, ਤੂੰ ਹੋ ਰਿਹਾ ਚੰਦ ਚੜ ਕੇ ਆ ਗਿਆ, ਸ਼ਰੀਕ ਉੱਤੇ ਕਰਤੇ ਫੇਰ ਦੁਬਾਰੇ।
ਚੱਲ ਕੋਈ ਨੀ ਬੀਬੀ, ਲਾਉਣਾ ਮੈਂ ਕੋਈ ਜੁਗਾੜ, ਬੈਠਾ ਮੈਂ ਕਿਉਂ ਇੱਥੇ ਲੱਗੀ ਮੈਂ।
ਹਾਏ ਵੇ ਛੇਤੀ ਜਗਾੜ ਲਾ, ਨਹੀਂ ਪਤਾ ਹੁਣ ਅੱਜ ਜਾ ਕੇ ਕੀ ਕੀ ਗੱਲਾਂ ਕਰੂਗਾ ਉਧਰ।
ਚੱਲ ਕੋਈ ਨੀ, ਮੈਂ ਦੇਖ ਕੇ ਆਉਣਾ ਫਿਰ। ਆ ਗਿਆ ਮੈਂ।
ਤੂੰ ਤਾਂ ਬਸ ਐ ਕਹੇ ਨਾ ਆਇਆ ਆਇਆ ਨਹੀਂ ਸ਼ੂਟ ਠੀਕ ਆਇਆ ਤੇਰਾ ਅੱਜ ਤੱਕ।
ਆ ਗਿਆ। ਚੱਲ ਆ ਗਿਆ ਮੈਂ। ਲੈ ਆ ਬੁੜੀ ਜੀ ਆ, ਕਿੱਡੀ ਔਖੀ ਆ ਇਸ ਗੱਲਾਂ 'ਚ ਲੈ ਕੇ ਆਉਣੀ। ਮੌਜਾਂ ਨਾਲ ਬਾਂਹ ਫੜ ਕੇ ਲੈ ਕੇ ਆਉਂਦਾ ਸੀ, ਹੁਣ ਦੇਖੀ ਬਣਦਾ ਕੀ ਆ।
ਲੈ ਦੱਸ, ਭਾਬੀ ਪੈਰ ਤੇ ਪਾਣੀ ਨਹੀਂ ਸੀ ਪੈਣ ਦਿੰਦੀ ਹੈ, ਨਾਲੇ ਮੈਂ ਅੱਖੀਂ ਦੇਖਿਆ ਸਾਰਾ ਕੁਛ। ਹੈ ਆਹ ਉਹੀ ਕੁੜੀ ਨਹੀਂ ਭਾਈ, ਕੁੜੀ ਹੈ?
ਹਾਂਜੀ ਅੰਕਲ।
ਮੈਨੂੰ ਐਂ ਦੱਸ ਵੀ ਤੂੰ ਉਹੀ ਕੁੜੀ ਆ ਵੀ ਜਿਹੜਾ ਆਪਾਂ ਸਾਡੇ ਲਾਡੀ ਨਾਲ ਉੱਥੇ ਘੰਟਾ ਕੁ ਹੋ ਗਿਆ ਖੇਤ ਬੈਠੀ ਸੀਗੀ?
ਹਾਂਜੀ। ਨਹੀਂ ਅੰਕਲ, ਤੁਹਾਨੂੰ ਭੁਲੇਖਾ ਲੱਗਦਾ ਹੋਊਗਾ।
ਨਹੀਂ ਭਾਈ, ਮੈਨੂੰ ਪੱਕਾ ਯਕੀਨ ਹੈ, ਮੈਨੂੰ ਪਤਾ ਹੈਗਾ। ਤੂੰ ਸਾਡੇ ਉਦੋਂ ਜੱਸੇ ਬਾਰੇ ਵੀ ਲਾਂਭਾ ਲੈ ਕੇ ਆਈ ਸੀਗੀ, ਮੈਨੂੰ ਕਿਹਾ ਸੀ, ਲਾਂਭਾ ਦਿੱਤਾ ਸੀਗਾ ਉਦੋਂ।
ਕੌਣ ਜੱਸਾ?
ਸਾਡਾ ਮੇਰਾ ਮੁੰਡਾ।
ਅੱਛਾ, ਉਹ ਚੱਬੂ ਜਾ?
ਹਾਂ ਹਾਂ, ਚੱਬੂ ਜਿਹਾ ਨਾ ਕਹਿ, ਉਹ ਤਾਂ ਬੰਦਾ ਉਹ ਬਹੁਤ ਵਧੀਆ।
ਹਾਂ ਹਾਂ।
ਚੱਲ ਕੋਈ ਨਹੀਂ, ਤੇ ਉਹ ਲਾਡੀ ਨਾਲ ਬੈਠੀ ਘੰਟਾ ਕੁ ਹੋ ਗਿਆ ਮੈਨੂੰ ਦੇਖਿਆ, ਉਹੀ ਹੈ?
ਨਹੀਂ ਅੰਕਲ, ਤੁਹਾਨੂੰ ਭੁਲੇਖਾ ਲੱਗਦਾ ਜੀ।
ਮੇਰੀ ਗੱਲ ਸੁਣ, ਜੇ ਕੋਈ ਤੁਹਾਨੂੰ ਲੱਗਦਾ ਨਾ ਤੁਹਾਡੀ ਗੱਲਬਾਤ ਹੈਗੀ ਹੈ ਤਾਂ ਤੁਸੀਂ ਮੇਰੇ ਘਰੇ ਚੱਲੋ, ਮੇਰੀ ਭਾਬੀ ਜੀ ਨੂੰ ਮਨਾ ਲੂੰਗਾ ਮੈਂ, ਮੇਰਾ ਭਤੀਜਾ ਹੀ ਹੈ ਸਕਾ ਉਹ।
ਹਾਂਜੀ। ਅੱਛਾ।
ਹਾਂ, ਮੇਰੀ ਗੱਲ ਮੰਨਦੇ ਆ ਸਾਰੇ।
ਅੱਛਾ ਅੱਛਾ, ਠੀਕ ਆ। ਨਾ ਤੁਸੀਂ ਕਹਿੰਦੇ ਹੋਗੇ ਕਿ ਸਾਡੇ ਘਰੇ ਚੱਲ, ਭਾਬੀ ਜੀ ਨੂੰ ਮਨਾ ਲਊ ਮੈਂ ਆਪੇ। ਤੇ ਲਾਡੀ ਨੇ ਤਾਂ ਕਿਹਾ ਨਹੀਂ ਕਦੇ ਵੀ ਮੇਰੇ ਨਾਲ ਘਰੇ ਚੱਲ, ਉਹ ਤਾਂ ਕਹਿੰਦਾ ਮੇਰੀ ਮੰਮੀ ਮੰਨਦੀ ਨਹੀਂ ਹੈਗੀ।
ਉਹਨੂੰ ਨਹੀਂ ਪਤਾ, ਮੇਰੀ ਗੱਲ ਮੰਨਣਗੇ ਉਹ। ਉਹਨੂੰ ਕੀ ਪਤਾ ਲਾਡੀ ਨੂੰ, ਉਹਦੀ ਗੱਲ ਕਿਵੇਂ ਮੰਨੂਗਾ?
ਅੱਛਾ।
ਉਹਨੇ ਤਾਂ ਉਹਦੀ ਗੱਲ ਨਹੀਂ ਹੈਗੀ, ਮੈਂ ਕਹੂੰਗਾ ਉਹਦੀ ਮੰਨ ਜਾਣਗੇ।
ਅੱਛਾ, ਨਾ ਨਾਲੇ ਲਾਡੀ ਮੈਨੂੰ ਕਹਿੰਦਾ ਸੀ, ਕਹਿੰਦਾ ਸਾਡੇ ਤਾਂ ਘਰ ਦੇ ਖੁਸ਼ ਹੀ ਨਹੀਂ ਹੈਗੇ।
ਉਹਨਾਂ ਦੀ ਕੀ ਗੱਲ ਕਰਨੀ ਆ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਹੁਣੇ ਮਿਲਾ ਦਿੰਦਾ ਮੈਂ।
ਫਿਰ ਤੁਸੀਂ ਘਰੇ ਗੱਲ ਕਰ ਲਓਗੇ?
ਮੈਂ ਆਪ ਹੀ ਗੱਲ ਕਰ ਲੂੰ।
ਜੇ ਤੁਸੀਂ ਕਹਿਣਾ ਤਾਂ ਚੱਲ ਫਿਰ ਮੈਂ ਵਗ ਚੱਲਦੀ ਹਾਂ ਤੁਹਾਡੇ ਨਾਲ ਅੰਕਲ।
ਹਾਂ, ਚੱਲੋ ਮੇਰੇ ਨਾਲ, ਮੇਰੀ ਜ਼ਿੰਮੇਵਾਰੀ ਆ।
ਠੀਕ ਆ ਅੰਕਲ। ਠੀਕ ਆ ਜੀ।
ਹਾਂਜੀ।
ਇਹ ਬੁੜਾ ਕਹੀ ਤਾਂ ਜਾਂਦਾ, ਕਹਿੰਦਾ ਨਾਲ ਚੱਲ, ਇੱਕ ਵਾਰ ਜਾ ਕੇ ਮੌਕਾ ਤਾਂ ਦੇਖਾਂ ਘਰ ਦੇ ਮਾਹੌਲ ਕੀ ਨੇ ਇਹਨਾਂ ਦੇ।
ਹੁਣ ਬੋਲ ਕੇ ਦਿਖਾਵੇ ਭਾਬੀ ਜੀ, ਆਹ ਲੈ ਕੇ ਆਂਦਾ ਪੱਕਾ ਸਬੂਤ। ਲਾਡੀਆ ਲਾਡੀਆ, ਹੁਣ ਬਣਾਉ ਬੰਦੇ ਦਾ ਪੁੱਤ ਤੈਨੂੰ, ਘਰੇ ਚੱਲ।
ਕਿੰਨੀ ਨੇਰੀ ਚੱਲਦੀ ਅੱਜ, ਹਵਾ ਜੀ ਵਾਲੀ ਚੱਲਦੀ ਆ, ਕੂੜਾ ਜਿਹਾ ਇਕੱਠਾ ਕਰਤਾ।
ਭਾਬੀ ਜੀ, ਤੂੰ ਕਹਿੰਦੀ ਸੀ ਨਾ ਪੈਰ ਤੇ ਪਾਣੀ ਨਹੀਂ ਸੀ ਪੈਣ ਦਿੰਦੀ, ਆਹ ਕੁੜੀ ਬੈਠੀ ਸੀ ਉੱਥੇ ਖੇਤ ਲਾਡੀ ਨਾਲ।
ਆ ਕੀ?
ਆਹੋ।
ਵੇ ਪੁੱਤ, ਤੂੰ ਬੈਠੀ ਸੀ ਸਾਡੇ ਲਾਡੀ ਨਾਲ?
ਕਿੱਥੇ ਆਂਟੀ?
ਇਹ ਕਹਿੰਦਾ।
ਹੋਰ ਹੁਣ ਮੈਂ ਦੇਖੀ ਐ।
ਲੈ ਗੱਲਾਂ ਦੇ ਕੀ ਅੰਕਲ, ਮੁੱਕਰੀ ਕਾਹਤੋਂ ਜਾਂਦੇ ਹੋ? ਮੇਰੀ ਗੱਲ ਸੁਣ ਲਓ ਆਂਟੀ, ਮੈਂ ਗਈ ਸੀ ਮੇਰੀ ਮਾਸੀ ਕੇ ਘਰੇ, ਉੱਥੋਂ ਮੈਂ ਆਈ ਜਾਂਦੀ ਸੀ, ਮੈਨੂੰ ਕਹਿੰਦਾ ਕਿ ਗੱਗੀ ਦਾ ਘਰ ਦੱਸ ਕੇ ਪੁੱਤ, ਮੈਂ ਜਾਣਦਾ ਨਹੀਂ ਹੈਗਾ ਘਰ। ਉੱਥੋਂ ਐ ਲੈ ਕੇ ਆਇਆ ਮੈਨੂੰ ਤਾਂ ਝੂਠ ਮਾਰ ਕੇ, ਮੈਨੂੰ ਕੀ ਪਤਾ ਹੈਗਾ।
ਮੈਂ ਮਰ ਜਾਣਾ, ਕਿੱਡਾ ਝੂਠ ਬੋਲਦਾ, ਤੈਨੂੰ ਸ਼ਰਮ ਨਹੀਂ ਆਉਂਦੀ ਹੈਗੀ ਚਿੱਟੀ ਦਾੜੀ ਦੀ?
ਉਹ ਇਹੀ ਸੀ।
ਹਾਏ ਬੇ, ਤੁਸੀਂ ਕਿਉਂ ਸਾਨੂੰ ਬਦਨਾਮ ਕਰਨ ਤੇ ਜ਼ੋਰ ਲਾਇਆ?
ਕਮਾਲ ਕਰ, ਇੱਥੇ ਆ ਕੇ ਮੁੱਕਰ ਗਈ ਕੁੜੀ ਇਹ।
ਐ ਕਿਵੇਂ ਮੁੱਕਰ ਦੂ ਅਗਲਾ?
ਹੋਰ ਹੁਣ ਅਬ ਤੈਨੂੰ ਕੋਈ ਗੱਲ ਨਹੀਂ, ਹਜੇ ਵੀ ਨਹੀਂ ਨਾ ਯਕੀਨ ਆਉਂਦਾ ਤੈਨੂੰ, ਇੱਕ ਵਾਰੀ ਫੇਰ ਦਿਖਾਉਂ ਤੈਨੂੰ ਮੈਂ।
ਮੇਰੀ ਗੱਲ ਸੁਣ ਲਓ, ਮਾੜੀ ਮੋਟੀ ਸ਼ਰਮ ਮੰਨੋ, ਤੇਰੇ ਭਾਈ ਦਾ ਮੁੰਡਾ ਹੋ ਤੂੰ, ਕਿਉਂ ਬਦਨਾਮ ਕਰਨ ਤੇ ਜ਼ੋਰ ਲਾਇਆ ਹੈ?
ਉਹ ਮੁੰਡਾ ਤਾਂ ਹੈਗਾ, ਉਹ ਮੁੰਡਾ ਤਾਂ ਹੈਗਾ, ਮੈਨੂੰ ਵੀ ਯਕੀਨ ਨਹੀਂ ਸੀ ਇਹਦੇ ਤੇ ਹੁਣ, ਪਰ ਮੈਨੂੰ ਯਕੀਨ ਨਹੀਂ ਰਿਹਾ ਜਦੋਂ ਮੈਂ ਅੱਖੀਂ ਦੇਖ ਲਿਆ। ਮੈਂ ਤਾਂ ਘਰ ਨੂੰ ਤੁਰਿਆ ਜਾਂਦਾ ਸੀਗਾ, ਰਾਤ ਮੁਰਗੀ ਮਿਲੀ ਐ।
ਘਰ ਨੂੰ ਤੁਰਿਆ ਜਾਂਦਾ ਸੀ। ਮੈਂ ਮੰਨਣਾ ਤਾਂ ਤੁਸੀਂ ਆਈ ਸੀ ਏਡੀ ਤੇ ਹੋ ਬਾਪੂ ਤਾਂ।
ਤਾਂ ਮੈਨੂੰ ਤਾਂ ਕੀ ਹੈ, ਜਿਹਦੀਆਂ ਅੱਖਾਂ ਦੁਖਣਗੀਆਂ ਆਪੇ ਵੱਡੀ ਹੋਣਗੀਆਂ, ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ।
ਮੈਨੂੰ ਤਾਂ ਕੀ ਹੈ? ਮੇਰੀ ਗੱਲ ਸੁਣ ਲੈ, ਜੇ ਹੁਣ ਤੂੰ ਸਾਡੇ ਘਰੇ ਆ ਗਿਆ ਨਾ, ਆ ਝਾੜੂ ਆ, ਸਿਰੇ ਸਿਰ ਕੁੱਟੂ ਤੇਰਾ।
ਕੋਈ ਗੱਲ ਨਹੀਂ, ਮੈਨੂੰ ਕੋਈ ਦਿੱਕਤ ਨਹੀਂ ਹੈਗਾ।
ਆਹੋ, ਚੁੱਪ ਕਰਕੇ ਤੁਰ ਜਾ।
ਮੈਂ ਤਾਂ
ਡਿੱਕਾ ਨਹੀਂ ਫਿਰ ਤੂੰ, ਤੈਨੂੰ ਡਿੱਕਾ ਨਹੀਂ, ਤੂੰ ਕਿਉਂ ਫਿਰਦਾ ਸੀ ਆਈਡੀਆ ਲੈਂਦਾ?
ਚੱਲ ਕੋਈ ਗੱਲ ਨਹੀਂ, ਦੇਖ ਲਈ ਫਿਰ, ਲੱਗ ਜੂ ਪਤਾ ਤੈਨੂੰ।
ਆਹ ਕੀ ਦੇਖ ਲਈ? ਨਾ ਤਾਂ ਸਾਰਾ ਦਿਨ ਸੀਆਈਡੀ, ਨਾ ਤਾਂ ਇਹ ਰੰਨ ਸੀਆਈਡੀ ਕਰਦੀ ਆ, ਨਾ ਤੂੰ ਕਰਦਾ। ਸ਼ਰਮ ਮੰਨਾ ਮਾੜੀ ਮੋਟੀ।
ਐ ਨਹੀਂ ਗੱਲ ਪਈਦਾ ਹੁੰਦਾ ਮੜਿਆ, ਮੈਂ ਤਾਂ ਤੁਹਾਨੂੰ ਇੰਨਾ ਉਹ ਸਤਿਕਾਰ ਕਰਦਾ, ਭਾਬੀ ਜੀ ਭਾਬੀ ਜੀ ਕਰਦਾ, ਮੂੰਹ ਸੁੱਕਦਾ ਮੇਰਾ।
ਸਤਕਾਰ ਕਰਦਾ ਹੈ। ਮੈਨੂੰ ਲੱਗਦਾ ਤੁਸੀਂ ਤਾਂ ਸਾਡੇ ਕੰਮਾਂ ਤੇ ਹੀ ਹੋ ਗਏ ਵਿਹਲੇ।
ਆਹੋ, ਵੀ ਆਪਣਾ ਘਰ ਖਰਾਬ ਹੋਈ ਜਾਂਦਾ ਵੀ ਹੈ ਤਾਂ ਚਲ ਆਪਣਾ ਖੂਨ ਹੈ, ਵੀ ਆਪਣਾ ਘਰ ਖਰਾਬ ਹੁੰਦਾ ਹੈਗਾ।
ਖੂਨ ਹੈ ਉਹ ਜੇ ਖੂਨ ਹੁੰਦਾ ਫਿਰ ਸ਼ਰਮ ਮੰਨਦੇ।
ਚੱਲ ਮੈਨੂੰ ਤਾਂ ਕੀ ਹੈ, ਕਰ ਲੂ।
ਮਨ ਮੈਨੂੰ ਕੀ, ਮੈਨੂੰ ਕੀ, ਸਾਲਾ ਬਣਿਆ ਮੈਨੂੰ ਕੀ ਮੈਨੂੰ ਕੀ ਦਾ ਜੰਮੀ ਸ਼ਰਮ ਲਾਤੀ। ਕਦੇ ਰੰਨ ਚੜ ਕੇ ਆ ਜਾਂਦੀ ਹੈ, ਕਦੇ ਇਹ ਚੜ ਕੇ ਆ ਜਾਂਦਾ, ਕਦੇ ਪੁੱਤ ਆ ਜਾਂਦਾ ਚੜ ਕੇ, ਲਹੂ ਪੀ ਛੱਡਿਆ। ਇਹੀ ਜੇ ਕੋਈ ਭੈੜੇ ਬੰਦੇ ਹੁੰਦੇ ਨੇ ਜਹੀ ਜੇ ਨੇ, ਸੋਚਦੇ ਵੀ ਨਹੀਂ ਹੈਗੇ ਵੀ ਮੇਰਾ ਭਰਾ ਦਾ ਮੁੰਡਾ ਹੈ, ਵੀ ਚੱਲ ਆਪਦਾ ਖੂਨ ਹੈ, ਇਹਦਾ ਜੰਮੀ ਸ਼ਰਮ ਲਾ ਰੱਖੀ ਹੈ ਇਹਨਾਂ ਨੇ।
ਆਏ ਕਿਵੇਂ ਨੀਵੀਂ ਜੀ ਪਾਈ ਆਉਣਾ ਹੈ?
ਕੁਛ ਨਹੀਂ, ਨੀਵੀਂ ਕਦੇ ਪਈ ਹੁੰਦਾ
ਲੈ ਅੱਗੇ ਤਾਂ ਬੜਾ ਉਖੜੀ ਕਹਾੜੀ ਵਾਂਗੂ ਪੈਣਾ, ਅੱਜ ਕੀ ਦੱਸ ਹੀ ਦੇ ਤੂੰ, ਕੀ ਹੋ ਗਿਆ?
ਪੁੱਛਣਾ ਯਾਰ, ਤੂੰ ਚੁੱਪ ਕਰ ਜਾ। ਕੀ ਦੱਸਾਂ, ਅੱਜ ਮੈਂ ਖੇਤ ਗਿਆ ਸੀਗਾ ਸਬਜ਼ੀ ਲੈਣ, ਉੱਥੇ ਉਹੀ ਆਪਣਾ ਲਾਡੀ ਕੁੜੀ ਨੂੰ ਲੈ ਕੇ ਖੇਤ ਬੈਠਾ।
ਹਾਂ। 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 ਕੁੜੀ ਨੂੰ?
ਉਹੀ ਹਾਂ।
ਲਾਡੀ?
ਹੋਰ ਮੈਂ ਤਾਂ ਹਜੇ ਸੌਹਾਂ ਖਾਈ ਜਾਂਦਾ ਵੀ ਆਪਣਾ ਇਹ ਤਾਂ ਹੋ ਹੀ ਨਹੀਂ ਸਕਦਾ।
ਅੱਛਾ। ਹਾਂ। ਹਾਂ।
ਤੂੰ ਬੈਠਾ, ਮੈਂ ਦੇਖ ਲਿਆ, ਆਪਦੇ ਅੱਖੀਂ ਦੇਖ ਲਿਆ।
ਅੱਛਾ। ਅੱਛਾ। ਹਾਂ।
ਤੇ ਮੈਂ ਬਥੇਰਾ ਕੁੱਟਿਆ ਮਾਰਿਆ ਉਹਨੂੰ ਤੇ ਭੱਜ ਗਿਆ।
ਹਾਂ। ਹਾਂ।
ਫਿਰ ਮੈਂ ਮੁੜ ਕੇ ਲੈ ਆਇਆ ਉੱਥੇ,
ਕਿੱਥੇ ਲਿਆ?
ਘਰੇ ਲੈ ਆਇਆ, ਇਹਦੀ ਮਾਂ ਕੋਲੇ ਦਿਖਾਇਆ। ਭਾਬੀ ਜੀ ਨੂੰ, ਹਾਂ ਭਾਬੀ ਜੀ ਨੂੰ ਮੈਂ ਲੈ ਕੇ ਦਿਖਾਇਆ ਜਦੋਂ, ਮੰਨੀ ਨਹੀਂ, ਮੁੱਕਰ ਗਈ।
ਹਾਂ, ਫਿਰ ਮਾਂ ਮੰਨ ਗਈ? ਹਾਂ। ਮੁੱਕਰ ਗਈ? ਹੈਂ, ਹੁਣ ਚੰਗਾ ਰਿਹਾ, ਪਵਾਲੇ ਦਾੜੀ ਫੁੱਲ ਨਾ ਟਲਿਆ ਹੈਂ, ਕਰਾਲੀ ਬੇਇੱਜ਼ਤੀ।
ਫਿਰ ਮੈਂ ਹੁਣ ਕੀ ਕਰਾਂ?
ਮੈਂ ਹੁਣ ਕੀ ਕਰਾਂ? ਹੈ ਉਹ ਕਿਤੇ ਮੰਨਣ ਵਾਲੀ ਤੀਵੀਂ ਐ।
ਸਾਰਾ ਕੁਝ ਐ ਅੱਖੀਂ ਦੇਖਿਆ ਸੀਗਾ ਨਾਲੇ।
ਅੱਖੀਂ ਦੇਖਿਆ ਸੀ। ਜਦੋਂ ਬੋਲੂ ਮੇਰੇ ਮੁੰਡੇ ਨੂੰ ਪਈ ਜੂਗਾ ਚਾਰੇ ਪੈਰ ਚੱਕ ਕੇ। ਆ ਦੇਖ ਲੈ, ਤਾਰੀਫਾਂ ਕਰਦਾ ਜੀ, ਭਾਬੀ ਜੀ ਭਾਬੀ ਜੀ। ਆ ਹੁਣ ਕਿਹੜਾ ਤੇਰੇ ਮੂੰਹ ਚੋਂ ਕਾਂ ਦੀ ਲਫ਼ਜ਼ ਭਾਬੀ ਜੀ ਨਿਕਲਦਾ ਨਹੀਂ? ਭਾਬੀ ਜੀ ਨਹੀਂ ਲੋਟ ਆਉਂਦੀ ਤੇਰੀ।
ਉਹ ਹੈ ਤਾਂ ਭਾਬੀ ਜੀ ਹੋਈ,
ਲਾ ਭਾਬੀ ਜੀ ਆ ਤੇਰੀ, ਕੀ ਅੰਤ ਹੈ ਨਾ।
ਪਰ ਅੱਜ ਮੈਨੂੰ ਗੁੱਸਾ ਬਹੁਤ ਚੜਿਆ ਵੀ ਜਦੋਂ ਮੈਂ ਆਖਿਆ, ਮੈਂ ਵੀ ਸੌਹਾਂ ਖਾਈ ਖਾਈ ਜਾਂਦਾ, ਮੈਂ ਕਿਹਾ ਤੇਰੇ ਸਾਹਮਣੇ, ਜਦੋਂ ਮੈਂ ਅੱਖੀਂ ਦੇਖ ਲਿਆ, ਮੈਂ ਹੋਰ ਤਾਂ ਮੰਨ ਜਾ।
ਖਾਈ ਜਾਨਾ। ਤੂੰ ਤਾਂ ਮੈਨੂੰ ਨਹੀਂ ਸੀ ਪੈਰਾਂ ਤੇ ਪਾਣੀ ਪੈਣ ਦਿੰਦਾ, ਉਹੀ ਨੀ ਤੇਰੇ ਤਾਂ ਲੋਟ ਆਉਂਦੀ ਭਾਬੀ ਜੀ। ਹੁਣ ਮੰਨੀ ਫਿਰ?
ਮੰਨੀ ਨਹੀਂ।
ਖਾ ਲਏ ਛਿੱਤਰ ਆ, ਭਾਬੀ ਜੀ ਭਾਬੀ ਜੀ ਲਾਈ ਆ।
ਮੁੱਕਰ ਗਈ। ਉਹ ਫਿਰ ਮੈਂ ਹੋਰ ਕੀ ਕਰਾਂ ਹੁਣ?
ਲੈ ਤੂੰ ਨਹੀਂ ਕੁਛ ਕਰ ਸਕਦਾ, ਇਹ ਤਾਂ ਮੇਰਾ ਜੱਸਾ ਪੁੱਤ ਹੀ ਆ ਜਿਹੜਾ ਸਿਰਾ ਲਾਉਂਦਾ।
ਉਹ ਜੱਸਾ ਹੀ ਪਹਾੜੋਂ ਪੱਥਰ ਲਿਆਊਗਾ।
ਹਜੇ ਵੀ ਨਹੀਂ ਯਕੀਨ ਤੈਨੂੰ ਆ ਤਾਂ ਕਿਹਾ ਜਾ ਬੰਦਾ ਤੂੰ। ਜੱਸੇ ਬੇ ਜੱਸੇ, ਲੈ ਸੁੱਤਾ ਪਿਆ ਸੀ।
ਆ ਗਿਆ ਰੋਣੀ ਸੂਰਤ।
ਉਰੇ ਆ ਪੁੱਤ।
ਕੀ ਹੋ ਗਿਆ?
ਐ ਪੁੱਛ ਵੀ ਕੀ ਨਹੀਂ ਹੋਇਆ।
ਮੇਰੇ ਕਾ ਤੂੰ ਮਾਰਾ ਤੂੰ?
ਬਦਾੜੀ ਰੋਲਤੀ ਸ਼ਰੀਕਾਂ ਨੇ ਤੇਰੇ ਪਿਓ ਦੀ।
ਕੀ ਕਰਤਾ ਨੇ?
ਕੀ ਕਰਤਾ? ਤੇਰੇ ਪਿਓ ਨੇ ਲਾਡੀ ਨਾਲ ਕੁੜੀ ਬੈਠੀ ਦੇਖ ਲਈ ਖੇਤ 'ਚ।
ਮੇਰੇ ਬਾਪੂ ਦੀ ਬੇਇੱਜ਼ਤੀ ਕੀਤੀ?
ਆਹੋ।
ਮੇਰੇ ਬਾਪੂ ਦੀ?
ਆਹੋ।
ਮੇਰਾ ਬਾਪੂ ਤੇਰੇ ਖਸਮ ਦੀ?
ਬੇ ਆਹੋ, ਤੇਰਾ ਬਾਪੂ।
ਹੁਣ ਤਾਂ ਪਿੰਡਾਂ ਦੇ ਪਿੰਡ ਰੁੱਲ ਗਏ। ਮੇਰੇ ਬਾਪੂ ਦੀ ਬੇਇੱਜ਼ਤੀ ਕੀਤੀ ਉਹਨਾਂ ਨੇ। ਲਾਡੀਆ ਆ ਗਿਆ ਜੱਸਾ।
ਬੇ ਤੂੰ ਐਕਸ਼ਨ ਨਾ ਮਾਰ ਬੇ।
ਬੀਬੀਏ।
ਹਾਂ।
ਜਾ ਮੇਰੀ ਪੇਟੀ ਚੋਂ ਤੋਪ ਕੱਢ ਕੇ ਲੈ ਕੇ ਆ, ਅੱਜ ਮੈਂ ਪਿੰਡ ਫੂਕੂ ਸਾਰਾ। ਮੇਰੇ ਬਾਪੂ ਦੀ ਬੇਇੱਜ਼ਤੀ ਕੀਤੀ ਉਹਨਾਂ ਨੇ।
ਬੇ ਜਿਹੜੀ ਮੇਲੇ ਤੇ ਲੈ ਕੇ ਆਇਆ ਸੀ? ਕਿਉਂ ਚੋਦਿਆ ਤੋਪ ਦਾ।
ਬਾਪੂ ਤਿਆਰੀ ਖਿੱਚ, ਸ਼ਰੀਕਾਂ ਦੇ ਘਰੇ ਚੱਲੀਏ।
ਅੱਛਾ।
ਤੇਰੀ ਬੇਇੱਜ਼ਤੀ ਕੀਤੀ ਹੈ ਨਾ ਉਹਨਾਂ ਨੇ?
ਹਾਂ।
ਦੱਸ।
ਆਹੋ।
ਇਹ ਹੋਣੀ ਵੀ ਰਹਿਣੀ ਹੈਗੀ।
ਸੋਲ ਬਣਾ ਤੋਪ ਦਾ। ਇੰਨੀ ਬੇਇੱਜ਼ਤੀ ਤਾਂ ਉਹਨਾਂ ਨੇ ਨਹੀਂ ਸੀ ਕਰੀ ਜਿੰਨੀ ਤੂੰ ਕਰਤੀ।
ਕਿਉਂ, ਜਦੋਂ ਮੈਂ ਬੇਇੱਜ਼ਤੀ ਕਰਦਾ ਤੇਰਾ ਢਿੱਡ ਦੁਖਦਾ?
ਟੱਪੜ ਜਾ ਓਏ ਮੇਰੇ ਘਰੋਂ, ਚੱਲ।
ਲੱਗਿਆ ਬਾਪੂ ਨਿਕਲ ਜਾ।
ਬਾਪੂ ਮੇਰੇ ਤੇ ਗੁੱਸਾ ਨਾ ਲਾ, ਗੁੱਸਾ ਬਚਾ ਕੇ ਰੱਖ। ਉਹਨਾਂ ਤੇ ਲਾ ਮੈਂ ਗੁੱਸਾ, ਉਰੇ ਬਹਿ ਜਾ, ਤੇਰੇ ਪੈਰੀ ਬਿਠਾਉਂਗਾ ਸਾਰਿਆਂ ਨੂੰ।
ਬਹਿ ਜਾ ਨਾਲੇ ਨਾ ਬਹਿ ਜਾ।
ਜਾ ਪੁੱਤ।
ਐਡਾ ਜੱਬਲ ਹੈ ਨਾ ਇਹ, ਪੁੱਠੀਆਂ ਗੱਲਾਂ ਇਹਦਾ, ਪੁੱਠੀਆਂ ਗੱਲਾਂ ਕਰੂਗਾ, ਪੁੱਠੀਆਂ ਨਹੀਂ ਕਰੂਗਾ।
ਹਾਏ ਬੇ ਮੈਂ ਮਰ ਜਾ, ਹਜੇ ਵੀ ਜੱਬਲ ਬੇ ਤੇਰੀ ਮੇਰ ਕਰਦਾ ਹੋ। ਬੇ ਚੰਦਰਾ ਕਿਤੇ ਉਹ ਤੇ ਵੀ ਰਹਿਮ ਕਰ ਲਿਆ ਕਰ ਜਵਾਕ ਤੇ।
ਆਹੋ। ਬਾਹਲਾ ਵੱਡਾ ਸੂਰਮਾ ਪੁੱਤ ਜੰਮਿਆ ਨਾ।
ਹਾਂ ਆ ਦੇਖ ਲੈ, ਹੁਣ ਗਿਆ ਨਾ ਸ਼ਰੀਕਾਂ ਨੂੰ ਲਿਆ ਕੇ ਤੇਰੇ ਪੈਰਾਂ 'ਚ, ਤੈਨੂੰ ਵੀਡੀਓ ਦਿਖਾਈ ਸੀ ਨਾ ਕਿਵੇਂ ਸ਼ਰੀਕਣੀ ਦੇ ਹਿੱਕ ਤੇ।
ਵੀਡੀਓ ਦਿਖਾਈ ਸੀ। ਆ ਬੋਲਦਾ ਤਾਂ ਦੇਖ, ਮੈਨੂੰ ਹੀ ਮੇਰੀ ਹੀ ਬੇਇੱਜ਼ਤੀ ਕਰੀ ਜਾਂਦਾ ਮੂੰਹ ਤੇ, ਲੈ ਦੱਸ।
ਬੇ ਤੇਰੀ ਬੇਇੱਜ਼ਤੀ ਕਿੱਥੋਂ ਕਰ, ਤੇਰੀ ਤਾਰੀਫ ਕਰਦਾ।
ਤਾਰੀਫ ਕਰਦਾ, ਮੈਂ ਪਾਗਲ ਹੈ ਨਾ।
ਹਾਂ ਪਾਗਲਾ, ਤੈਨੂੰ ਸੁਣਿਆ ਨਹੀਂ?
ਸੁਣਿਆ ਨਹੀਂ। ਜਾਂ ਵਗ ਜਾ ਤੂੰ ਵੀ, ਇੱਕੋ ਜਿਹੇ ਹੋ ਤੁਸੀਂ। ਦੇਖ ਕਿੱਥੇ ਜਲੂਸ ਕੱਢਿਆ ਮਾਂ ਪੁੱਤਾਂ ਨੇ। ਉਹ ਕਮਾਲ ਹੋ ਗਈ ਲੈ। ਮੈਂ ਚੰਗਾ ਭਲਾ ਉੱਥੋਂ ਸਾਰੀ ਗੱਲ ਦੱਸ ਕੇ ਲਿਆਇਆ ਆ, ਜੱਬਲ ਜਿਹਨੂੰ ਐ ਨਹੀਂ ਪਤਾ ਤੂੰ ਤੋਪ ਲੈ, ਤੋਪ ਕੱਢ ਕੇ ਲਿਆ। ਪਤਾ ਨਹੀਂ ਨਾ ਪਿੰਡਾਂ ਦੇ ਪਿੰਡ ਫੂਕ ਦੂੰ। ਲੈ ਕਿੱਥੇ ਡਾਇਲੌਗ, ਫਿਲਮੀ ਡਾਇਲੌਗ ਠੋਕੀ ਜਾਂਦਾ ਧੱਕੇ ਲੈ। ਹੁਣ ਪਤਾ ਨਹੀਂ ਕੀ ਇਹ ਕਰਕੇ ਆਊਗਾ ਕਿਤਨਾ। ਉਹ ਯਾਰ ਪੁੱਛਣਾ ਯਾਰ, ਜੱਬਲ ਪੁੱਤ ਨਾ ਜੰਮੀ ਵਾਲੀ ਗੱਲ ਹੀ ਆ, ਜਮਾ ਸਹੀ ਆ ਗਈ ਗੱਲ।
ਓ ਸ਼ੁਕਰ ਆ ਓਏ ਜੱਸਿਆ, ਹੋਰੀ ਮਿਲ ਗਿਆ ਤੂੰ।
ਉਹ ਤੈਨੂੰ ਮੈਂ ਸਾਰੇ ਪਿੰਡ ਚ ਲੱਭਦਾ ਫਿਰਦਾ ਸੀ ਓਏ।
ਚੱਲ ਮਿਲ ਗਿਆ ਨਾ, ਹੁਣ ਮੇਰੀ ਗੱਲ ਸੁਣ ਲੈ ਇੱਕ ਧਿਆਨ ਨਾਲ।
ਹਾਂ।
ਉਹ ਯਾਰ ਬਾਈ ਬਣ ਕੇ ਆਪਦੇ ਡੈਡੀ ਨੂੰ ਸਮਝਾ ਦੇਣਾ ਯਾਰ।
ਕਿਉਂ, ਮੈਂ ਕਿਉਂ ਸਮਝਾਵਾਂ? ਮੈਂ ਤਾਂ ਤੈਨੂੰ ਸਮਝਾਉਣ ਆਇਆਗਾ।
ਉਹ ਯਾਰ ਮੇਰੀ ਗੱਲ ਸੁਣ।
ਹਾਂ।
ਮੈਂ ਅੱਜ ਬੈਠਾ ਸੀ ਖੇਤ ਤੇਰੀ ਭਰਜਾਈ ਨਾਲ, ਮੈਨੂੰ ਫੜ ਕੇ ਨਾ ਘਰੇ ਲੈ ਗਿਆ, ਮੈਨੂੰ ਮੰਮੀ ਤੋਂ ਮੇਰੀ ਤੋਂ ਗਾਲਾਂ ਪਵਾਤੀਆਂ ਮੇਰੇ।
ਓਏ ਇਹੀ ਗੱਲ ਮੈਂ ਕਰਨ ਆਇਆ, ਮੇਰੇ ਬਾਪੂ ਦੀ ਤੁਸੀਂ ਘਰੇ ਬੁਲਾ ਕੇ ਬੇਇੱਜ਼ਤੀ ਕਿਉਂ ਕੀਤੀ ਓਏ?
ਉਹ ਯਾਰ ਮੰਮੀ ਨੇ ਕਹਿਤਾ ਹੋਣਾ ਮਾੜਾ ਮੋਟਾ ਯਾਰ, ਐਵੇਂ ਗੁੱਸਾ ਖਾ ਗਿਆ ਬਾਪੂ ਤੇਰਾ।
ਉਹ ਤੇਰੀ ਬੇਬੇ, ਉਹ ਮੇਰਾ ਬਾਪੂ ਸੱਚ ਗੱਲਾਂ ਕਰਦਾ, ਤੇਰੀ ਬੇਬੇ ਗੁੱਸਾ ਕਰ ਜਾਂਦੀ ਹੈਗੀ।
ਉਹ ਯਾਰ ਫਿਰ ਕਿੱਡੀ ਗੱਲ ਹੋ ਗਈ ਯਾਰ ਜੇ ਮਾੜਾ ਮੋਟਾ ਬੋਲਤਾ ਯਾਰ।
ਨਹੀਂ ਲਾਡੀ, ਮਾੜੀ ਮਾੜੀ ਗੱਲ ਦੀ ਗੱਲ ਨਹੀਂ ਹੈਗੀ ਇਹ ਹੁਣ। ਹੁਣ ਇਹ ਜੰਗ ਛਿੜੂ ਜੰਗ।
ਓਏ ਜੰਗ ਨੂੰ ਕਿੱਡਿਆਂ ਕੁ ਤੋਪਾਂ ਚੱਕੀ ਫਿਰਦਾ ਤੂੰ ਯਾਰ।
ਹਾਂ, ਤੂੰ ਤਿਆਰੀ ਖਿੱਚ ਤਿਆਰੀ। ਹਾਂ,
ਉਹ ਭਰਾ ਯਾਰ ਸੁਣ ਲੈ ਯਾਰ ਗੱਲ, ਐਂ ਕਾਹਤੋਂ ਕਰਦਾ ਯਾਰ।
8 ਤੇਰੇ 7 ਮੇਰੇ ਬੰਦੇ ਰੱਖ ਕੇ ਤਾਂ ਦੇਖੀ, ਫੇਰ ਤੈਨੂੰ ਦੱਸਾਂਗੇ ਕੀ ਹੁੰਦੀਆਂ ਦਲੇਰੀਆਂ।
ਓ ਯਾਰ ਭਰਾਵਾਂ ਵਾਲੀ ਗੱਲ ਹੈ ਯਾਰ।
ਹਾਂ, ਕੋਈ ਹੁਣ ਭਰਾ ਮਾਰੀ ਤੁਸੀਂ ਗੱਲ ਕੋਈ ਛੱਡੀ ਨਹੀਂ ਹੈਗੀ। ਆਪਾਂ ਇੱਕ ਟੱਬਰ ਹੁਣ ਇਕੱਠੇ ਬਹਿ ਕੇ ਰੋਟੀ ਨਹੀਂ ਖਾ ਸਕਦੇ ਹੈਗੇ।
ਓ ਯਾਰ ਬਾਈ ਬਣ ਕੇ ਗੱਲ ਬਾਹਲੀ ਵੱਧ ਗਈ ਯਾਰ, ਵੀਡੀਓ ਡਿਲੀਟ ਕਰ ਦੇ ਯਾਰ।
ਨਹੀਂ ਨਹੀਂ ਲਾਡੀ, ਗੱਲ ਤਾਂ ਵਧੂ ਹੁਣ, ਜਿਵੇਂ ਮਰਜ਼ੀ ਕਰ ਲਾ, ਇੱਕ ਦਾ ਨੁਕਸਾਨ ਤਾਂ ਹੋਊਗਾ, ਜਾਂ ਸਾਡਾ ਜਾਂ ਤੁਹਾਡਾ।
ਕਿਉਂ ਯਾਰ? ਓ ਯਾਰ ਆਪਾਂ ਯਾਰ ਭਰਾ ਯਾਰ,
ਸਾਰਾ ਪਿੰਡ ਫੂਕੂਗਾ। ਜਦੋਂ ਪਿੰਡ ਫੂਕਣ ਲੱਗਿਆ, ਸਭ ਤੋਂ ਪਹਿਲਾਂ ਘਰ ਸੋਡਾ ਹੋਊ ਜਿਹਨੂੰ ਅੱਗ ਲੱਗੂਗੀ। ਉਹ ਅੱਗ ਲਾਉਣ ਵਾਲਾ ਵੀ ਜੱਸਾ ਆਊਗਾ।
ਗੁੱਸਾ ਕਰ ਗਏ ਯਾਰ ਤੁਸੀਂ ਤਾਂ।
ਗੁੱਸਾ ਕਿਉਂ ਕਰਦਾ ਤੂੰ ਯਾਰ? ਬਦਨਾਮੀ ਕਰਾਉਂਦਾ ਫਿਰਦਾਗਾ ਹਰ ਇੱਕ ਥਾਵੇਂ। ਜਦੋਂ ਤੇਰੇ ਬਾਰੇ ਪਤਾ ਲੱਗਦਾ ਨਾ, ਸਾਰੇ ਪਿੰਡ ਨੂੰ ਪਤਾ ਲੱਗਦਾ ਵੀ ਉਹਨਾਂ ਦੇ ਟੱਬਰ ਚੋਂ ਹੋ ਵੀ।
ਕਰਦੇ ਯਾਰ ਵੀਡੀਓ ਡਿਲੀਟ ਯਾਰ ਮੈਂ ਤੈਨੂੰ।
ਨਹੀਂ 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 ਲਾਡੀ, ਇਹ ਗੱਲਾਂ ਹੁਣ ਉੱਤੇ ਤੱਕ ਜਾਣਗੀਆਂ।
ਠੀਕ ਹੈ ਯਾਰ।
ਤੂੰ ਤਿਆਰੀ ਖਿੱਚ ਤਿਆਰੀ। ਹਾਂ।
ਹੈ ਮੇਰਾ ਸਾਲਾ ਯਾਰ ਇਹ ਵੀ ਫਾਲਤੂ ਦੀ ਗੱਲ ਵਧਾ ਕੇ ਬਹਿ ਗਿਆ। ਚੱਲ ਦੇਖਦੇ ਹਾਂ ਹੁਣ ਕੀ ਹੁੰਦਾ।